ਦੋਸਤੋ, ਜਿਵੇਂ ਆਪਣੇ ਭਰਾ ਨਾਲ ਗੱਲ ਹੋਈ ਸੀਗੀ ਬੀਟ ਸਪੈਸ਼ਲ ਬਾਰੇ, ਤੁਹਾਨੂੰ ਦੱਸਿਆ ਵੀ ਸੀ ਬੀਟ ਸਪੈਸ਼ਲ ਕਰਵਾ ਵੀ ਰਹੇ ਆ, ਕਈ ਭਰਾ ਆਪਣੇ ਤੇ ਵਿਸ਼ਵਾਸ ਕਰਕੇ ਮੰਗਾ ਵੀ ਰਹੇ ਆ ਬੀਟ ਸਪੈਸ਼ਲ। ਤਾਂ ਉਵੇਂ ਜਿਵੇਂ ਭਰਾ ਨੇ ਦੱਸਿਆ, ਸਗੋਂ ਵੱਧ ਉਹ ਹੋ ਗਿਆ ਵੀ ਯਾਰ ਆਪਾਂ ਹੋਰ ਪ੍ਰਮੋਟ ਕਰੀਏ, ਵੀ ਯਾਰ ਹੋਰ ਦੱਸੀਏ, ਚਲੋ ਆਪਣੀ ਵੀਡੀਓ ਨਾਲ ਕਿਸੇ ਕਿਸਾਨ ਵੀਰਾਂ ਦਾ ਭਲਾ ਹੁੰਦਾ ਤਾਂ ਵੀ ਚਲੋ ਭਲਾ ਕੀ ਵੀ ਸਿੱਧੇ ਰਾਹ ਪੈ ਜਾਣਗੇ। ਵੀ ਮਤਲਬ ਵੀ ਕਈ ਵਾਰ ਦੇਖੀ ਜਾਂਦੇ ਹੁਣ ਜਿਵੇਂ ਉਹ ਵੀਡੀਓ ਨਹੀਂ ਪਾ ਰਿਹਾ, ਇੱਕ ਸਾਢੇ ਨੌ ਸੌ ਦਾ ਜਵੈਲਕ ਐਸਿਡ ਲਿਆ ਰਹੇ ਆ, ਇਕੱਲੇ ਹੀ ਕਰ ਰਹੇ ਆ ਉਹ।
ਹਾਂਜੀ।
ਚਲੋ ਆਪਾਂ ਕਹਿੰਦੇ ਆ ਵੀ ਜੇ ਰੁਪਈਏ ਸਾਢੇ ਨੌ ਸੌ ਵੀ ਲੱਗ ਰਿਹਾ ਹੈ, ਹੈ ਪੰਜ ਸੌ ਵਾਲਾ, ਉਹ ਲਾਈ ਜਾਂਦੇ ਸਾਢੇ ਨੌ ਸੌ ਤੇ ਕਰ ਰਹੇ ਆ ਜਵੈਲਕ ਐਸਿਡ ਇਕੱਲਾ ਹੀ। ਚਲੋ ਅਸੀਂ ਵੀ ਪਵਾ ਰਹੇ ਹਾਂ, ਪਰ ਅਸੀਂ ਵਿੱਚ ਪਵਾ ਰਹੇ ਹਾਂ। ਜੇ ਕਿਸੇ ਦੀ ਕਣਕ ਵਿਰਲੀ ਖੜੀ ਹੈ, ਮਤਲਬ ਪੰਜਾਹ ਦਿਨ ਦੀ ਹੋ ਗਈ ਜਾਂ ਪੰਤਾਲੀ ਦਿਨ ਦੀ ਕਣਕ ਵਿਰਲੀ ਹੋਈ ਹੈ, ਉੱਥੇ ਅਸੀਂ ਜਵੈਲਕ ਐਸਿਡ ਨਾਲ ਇਹਨੂੰ ਵਿੱਚ ਮਿਕਸ ਕਰਾ ਰਹੇ ਹਾਂ।
ਹੂੰ ਹੂੰ
ਚਲੋ ਆ ਪਤਾ ਤਾਂ ਇਹਦੇ ਵਿੱਚ ਤੱਤ ਹੈ, ਇੱਕ ਜਵੈਲਕ ਐਸਿਡ ਤਾਂ ਆਪਾਂ ਉਹ ਪਾ ਰਹੇ ਵੀ ਗਰੋਥ ਹੋ ਜੂ, ਉਹ ਇਕੱਲਾ ਹੀ ਕਰਵਾਈ ਜਾਂਦਾ ਤੇ ਸਾਢੇ ਨੌ ਸੌ ਦਾ।
ਹੂੰ ਹੂੰ
ਤੇ ਸਾਢੇ ਨੌ ਸੌ 'ਚ ਅਸੀਂ ਐਂ ਲਾ ਲਓ ਵੀ ਸਾਢੇ ਤਿੰਨ ਸੌ ਰੁਪਏ ਕਿੱਲਾ ਪੈਂਦੀ, ਉਹ ਤਿੰਨ ਕਿੱਲਿਆਂ 'ਚ ਪਵਾਉਂਦਾ। ਤੇ ਅਸੀਂ ਐਂ ਲਾ ਲਓ ਵੀ ਕਿੱਲੇ 'ਚ ਸਾਢੇ ਤਿੰਨ ਸੌ 'ਚੋਂ ਆ ਵੀ ਦੇ ਦਿੰਦੇ ਵਾਲੇ ਨੂੰ ਫੁੱਲ ਡੋਜ਼ ਜਵੈਲਕ ਐਸਿਡ ਵੀ ਤੇ ਲਿਕੁਇਡ ਸਲਫਰ ਵੀ। ਵੀ ਕਹਿਣ ਦਾ ਭਾਵ ਸਿੱਧੇ ਰਾਹ ਦਾ ਮਤਲਬ ਇਹ ਹੈ ਵੀ ਤੁਹਾਡੇ ਪੈਸੇ ਵੀ ਲੱਗ ਰਹੇ ਆ ਤੇ ਤੁਸੀਂ ਠੱਗੀ 'ਚ ਵੀ ਫਸ ਰਹੇ ਹੋ। ਤੇ ਮਤਲਬ ਤੱਤਾਂ ਵਾਲੀ ਸਪਰੇਅ ਕਰੋ, ਫੋਟ ਘੱਟ ਹੈ, ਜਵੈਲਕ ਐਸਿਡ ਪਾਓ। ਕਿਸਾਨਾਂ ਲਈ, ਜ਼ਿਮੀਂਦਾਰਾਂ ਲਈ ਬਹੁਤ ਸਸਤਾ ਤੇ ਬਹੁਤ ਤਕੜਾ ਗਰੋਥ ਪ੍ਰਮੋਟਰ ਹੈ ਜਵੈਲਕ ਐਸਿਡ, ਸਭ ਤੋਂ ਸਸਤਾ ਤੇ ਸਭ ਤੋਂ ਤਕੜਾ। ਤੇ ਇਸ ਕਰਕੇ ਆਪਾਂ ਭਰਾ ਨੂੰ ਪੁੱਛਦੇ ਹਾਂ ਵੀ ਜਿਵੇਂ ਰਾਤ ਇਹਨਾਂ ਨਾਲ ਗੱਲ ਹੋਈ, ਕਹਿੰਦੇ ਬਾਈ ਜੀ ਬੀਟ ਸਪੈਸ਼ਲ, ਮੈਂ ਕਿਹਾ ਤੁਸੀਂ ਯੂਜ਼ ਕੀਤਾ ਹੋਇਆ, ਤਾਂ ਇਹਨਾਂ ਨੇ ਦੱਸਿਆ ਵੀ ਕਿੰਨਾ ਆਪਾਂ ਹੋ ਗਏ ਯੂਜ਼ ਕਰਦੇ ਨੂੰ।
ਮੈਨੂੰ ਦੋ ਸਾਲ ਹੋ ਗਏ ਜੀ ਬੀਟ ਸਪੈਸ਼ਲ ਯੂਜ਼ ਕਰਦੇ ਨੂੰ। ਇਹਦੇ ਨਾਲ ਨਾ ਤਾਂ ਕੋਈ ਕਣਕ ਆਪਣੀ ਪੀਲੀ ਦਿਖਾਈ ਦਿੰਦੀ ਹੈ, ਜਾਂ ਮੰਨ ਲਓ ਆਪਣੇ ਕਿਹੜੀ ਆਪਣੇ ਤੋਂ ਤੱਤਾਂ ਵਾਲੀ ਨਹੀਂ ਵੀ ਹੁੰਦੀ ਟਾਈਮ ਤੇ, ਕੋਈ ਘਾਟ ਵਾਧ ਔਗੂਆਂ ਨੂੰ ਪ੍ਰੋਪਰ ਕਰ ਦਿੰਦੀ ਹੈ, ਫੋਟ ਵੀ ਬਹੁਤ ਵਧੀਆ ਕਰਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ, ਹਾਂਜੀ ਹਾਂਜੀ ਹਾਂਜੀ, ਬਸ ਇੱਕ ਇੱਕ ਸਾਰ ਕਰ ਦਿੰਦੀ ਹੈ ਫੁੱਲ।
ਹਾਂਜੀ ਬਿਲਕੁਲ ਜੀ।
ਠੀਕ ਹੈ ਜੀ। ਇਹ ਭਰਾ ਇਕੱਲੇ ਹੀ ਕਰਦੇ ਸੀਗੇ ਤੇ ਵੀ ਇਹ ਨਹੀਂ ਵੀ ਕੋਈ ਜਵੈਲਕ ਐਸਿਡ ਨਹੀਂ ਪਾਇਆ ਇਹਨਾਂ ਨੇ, ਕੁਛ ਨਹੀਂ, ਇਕੱਲੇ ਹੀ ਕਰਦੇ ਸੀਗੇ। ਚਲੋ ਆਇਆ ਵੀ ਜੇ ਕਣਕ ਵਧੀਆ ਖੜੀ ਹੈ ਤਾਂ ਤੁਸੀਂ ਦੱਸ ਦਿੰਦੇ ਵੀ ਜਿੰਕ ਮੈਗਨੀ ਵੀ ਪਹਿਲਾਂ ਕਰਦੇ ਹੁੰਦੇ ਸੀ ਨਾ ਉਦੋਂ ਪਹਿਲਾਂ, ਉਦੋਂ ਬਾਅਦ।
ਹਾਂਜੀ, ਪਹਿਲਾਂ ਕਰ ਦਿੰਦੇ ਸੀ ਇੱਕ ਜਾਂ ਦੋ ਜਿੰਕ ਮੈਗਜ਼ੀਨ, ਫਿਰ ਇਹ ਫਿਰ ਐਂਡ 'ਤੇ ਤਿੰਨ ਕਿਲੋ ਡੀ ਏ ਪੀ, ਪੰਜ ਕਿਲੋ ਯੂਰੀਆ ਕਿੱਲੇ ਦੀ ਘੋਲ ਕੇ।
ਠੀਕ ਹੈ, ਠੀਕ ਠੀਕ ਹੈ, ਉਹ ਵੀ ਨਾਲ। ਠੀਕ ਹੈ, ਠੀਕ ਹੈ, ਸਹੀ ਹੈ।
ਹਾਂਜੀ।
ਕਈ ਕਣਕ ਤੇ ਨਾ ਆਪਾਂ ਯੂਟਿਊਬਰ ਦੇਖੀ ਜਾਂਦੇ ਆ ਯਾਰ, ਕਣਕ ਤਾਂ ਕਹਿੰਦਾ ਬਸ ਡੀ ਏ ਪੀ ਯੂਰੀਆ ਪਾਓ ਥੱਲੇ ਤੇ ਆਪਦਾ ਕਹਿੰਦਾ ਵਿਆਹ ਦੇਖੋ ਤੇ ਹੋਰ, ਮਤਲਬ ਵੀ ਕਹਿਣ।
ਨਹੀਂ, ਪਹਿਲਾਂ ਅਸੀਂ ਵੀ ਐਂ ਕਰਦੇ ਹੁੰਦੇ ਸੀਗੇ ਜੀ, ਪਰ ਆਪਣਾ ਕਦੇ ਪੰਜਾਹ ਪਚਵੰਜਾ ਤੋਂ ਝਾੜ ਨਹੀਂ ਵਧਿਆ ਸੀ।
ਠੀਕ ਹੈ, ਵਧੀਆ ਨਹੀਂ ਸੀ। ਹੁਣ ਜੇ ਮਿਹਨਤ,
ਹੁਣ ਪੈਂਹਠ ਅਠਾਹਠ ਦੇ 'ਤੇ ਜਾਂਦਾ ਝਾੜ ਆਪਣਾ,
ਹਾਂ ਠੀਕ ਹੈ ਜੀ, ਮਿਹਨਤ ਕਰਦੀ ਹੈ ਯਾਰ ਕੰਮ। ਕਣਕ ਵੀ ਯਾਰ, ਕਣਕ ਵੀ ਆਪਣੀ ਫਸਲ ਹੈ ਯਾਰ, ਇਹ 'ਚ ਕੀ ਗੱਲ ਹੈ ਜੇ ਆਪਾਂ ਕਹੀਏ ਵੀ ਝੋਨੇ 'ਚ ਮਿਹਨਤ ਕਰ ਲਈਏ ਤੇ ਆਪਾਂ ਕਣਕ ਨੂੰ ਛੱਡ ਦਈਏ।
ਮੁੱਲ ਮੋੜਦੀ ਹੈ ਜੀ ਮਿਹਨਤ ਆਪਣੀ। ਹਾਂਜੀ।
ਆਹੀ ਵੀਰ ਨਾਲ ਗੱਲ ਦੱਸੀ ਵੀਰ ਨੇ ਵੀ ਆਹ ਜਦੋਂ ਦੇ ਕਰਨ ਲੱਗੇ ਆ ਝਾੜ ਅਠਾਹਠ ਸੱਤਰ ਮਣ ਆਉਣ ਲੱਗ ਗਿਆ। ਵੀ ਕਹਿਣ ਦਾ ਭਾਵ ਚਲੋ ਤਜਰਬਾ ਤੁਸੀਂ ਸਾਡਾ ਕਿੱਲੇ ਦੋ ਕਿੱਲੇ ਦਾ ਕਰਕੇ ਦੇਖੋ। ਇਹੀ ਵੀਰੋ ਬੇਨਤੀ ਕਰਦੇ ਆ ਵੀ ਤੁਹਾਡੇ ਜਿਹੜੇ ਪੈਸੇ ਆ ਸਹੀ ਜਗ੍ਹਾ ਲੱਗ ਜਾਣ, ਤੁਹਾਡੀ ਜਿਹੜੀ ਮਿਹਨਤ ਆ ਉਹ ਸਹੀ ਜਗ੍ਹਾ ਤੇ ਲੱਗ ਜੇ, ਨਾ ਹੋਵੇ ਆਪਾਂ ਪੈਸੇ ਵੀ ਲਾਈ ਜਾਂਦੇ ਆ ਤੇ ਉਹ ਖੱਜਲ ਮੱਚਲ ਜੇ ਵੀ ਹੋਈ ਜਾਂਦਾ। ਆਹੀ ਗੱਲ ਸਾਂਝੀ ਕਰਨੀ। ਧੰਨਵਾਦ ਜੀ।